ਕੀ ਹਾਲ ਆ ਦੋਸਤੋ? ਆਹ ਤਾਂ ਬਾਈ ਨੇ ਨਾ ਕਹਿਰ ਹੀ ਕਰਤਾ, ਸਿਰਾ ਹੀ ਲਾਤਾ। ਇਹੋ ਜਿਹਾ ਕੂਲਰ ਨਾ ਹੀ ਤੁਸੀਂ ਕਦੇ ਬਣਦਾ ਦੇਖਿਆ ਤੇ ਨਾ ਹੀ ਬਣਦਾ ਦੇਖਿਆ ਹੋਣਾ। ਤੇ ਜਿਹੜਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਵਿਖਾ ਦੇਣਾ ਤੇ ਤੁਸੀਂ ਵੀ ਲਾਜ਼ਮੀ ਬਣਾਓਗੇ ਇਹ ਕੂਲਰ। ਬਹੁਤ ਹੀ ਸਰਲ ਤਰੀਕੇ ਨਾਲ ਤਿਆਰ ਹੋ ਜਾਂਦਾ ਇਹ ਕੂਲਰ, ਕੋਈ ਖਰਚਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਟੋਟਲ ਇੰਨਾ ਕੁ ਤਾਂ ਸਮਾਨ ਆਪਣੇ ਘਰੇ ਹੀ ਪਿਆ ਹੁੰਦਾ ਵਾ। ਪਲਾਸਟਿਕ ਦੇ ਕੂਲਰ ਹੋ ਗਏ, ਲੋਹੇ ਦੇ ਕੂਲਰ ਹੋ ਗਏ, ਫੁੱਲ ਗਰਮੀ ਦੇ ਵਿੱਚ ਕੰਮ ਨਹੀਂ ਕਰਦੇ, ਪਾਣੀ ਤੱਤਾ ਹੋ ਜਾਂਦਾ ਵਾ। ਤੇ ਪਲਾਸਟਿਕ ਆ ਚਾਹੇ ਲੋਹਾ ਵਾ, ਇਹ ਕੁਝ ਸਮੇਂ ਤਾਈਂ ਹੀ ਰਹਿੰਦਾ, ਮੁੜ ਕੇ ਫਿਰ ਇਹ ਖਰਾਬ ਹੋ ਜਾਂਦਾ ਵਾ। ਤੇ ਬਾਕੀ ਬਾਈ ਨੇ ਸਾਰਾ ਜੁਗਾੜ ਦੇਖੋ ਕਿੱਦਾਂ ਲਾਈਆਂ, ਤਸਵੀਰਾਂ ਤੁਹਾਡੇ ਸਾਹਮਣੇ ਚੱਲ ਰਹੀਆਂ ਵਾ। ਪਾਣੀ ਠੰਡਾ ਰਹਿੰਦਾ। ਬਾਈ ਨੇ ਚਾਰ ਚੁਫੇਰਾ ਕਵਰ ਕਰਕੇ ਥੱਲੇ ਇੱਕ ਪਾਣੀ ਦੀ ਖੇਲ ਬਣਾ ਕੇ ਤੇ ਇੱਕ ਹਿਸਾਬ ਦੀ ਪੂਰੀ ਬੋਡੀ ਇੱਟਾਂ ਦੀ ਤਿਆਰ ਕਰਕੇ, ਸੀਮੈਂਟ ਦੀ ਤਿਆਰ ਕਰਕੇ ਨਾ, ਇਹੋ ਜਿਹਾ ਕੂਲਰ ਬਣਾ ਤਾ ਨਾ, ਇਹੋ ਜਿਹਾ ਸਿਰਾ ਕਰਾ ਤਾ ਨਾ, ਤੇ ਬਾਈ ਆਨੰਦ ਹੀ ਲੈ ਰਿਹਾ ਵਾ, ਪੂਰਾ ਆਨੰਦ ਲੈ ਰਿਹਾ ਵਾ। ਪਲਾਸਟਿਕ ਦੀਆਂ ਟੈਂਕੀਆਂ ਵਿੱਚ ਜਦੋਂ ਪਾਣੀ ਰੱਖਦੇ ਹਾਂ ਤਾਂ ਗਰਮ ਹੋ ਜਾਂਦਾ ਆਲੇ ਦਿਨਾਂ ਦੇ ਵਿੱਚ। ਜਦੋਂ ਸੀਮੈਂਟ ਦੀਆਂ ਟੈਂਕੀਆਂ ਦੇਖਦੇ ਹਾਂ, ਵਾਟਰ ਬਾਕਸ ਵਾਲੀਆਂ ਦੇਖਦੇ, ਉਹਨਾਂ ਵਿੱਚ ਪਾਣੀ ਕਿਉਂ ਠੰਡਾ ਰਹਿੰਦਾ? ਕਿਉਂਕਿ ਉਹ ਸੀਮੈਂਟ ਆ ਜੋ ਪਾਣੀ ਨੂੰ ਠੰਡਕ ਦਿੰਦਾ, ਠੰਡਾ ਰੱਖਦਾ, ਗਰਮ ਨਹੀਂ ਹੋਣ ਦਿੰਦਾ। ਇਸੇ ਤਰ੍ਹਾਂ ਹੀ ਬਾਈ ਨੇ ਉਹ ਸੋਚ ਕੇ ਜੁਗਾੜ ਲਾਇਆ ਤੇ ਜੁਗਾੜ ਲਾਇਆ ਤੇ ਸਿਰਾ ਹੀ ਕਰਾਤਾ। ਦੇਖੋ ਦੋਸਤੋ, ਵੀਡੀਓ ਚੱਲ ਰਹੀ ਆ, ਤਸਵੀਰਾਂ ਬਾਈ ਦੀਆਂ ਚੱਲ ਰਹੀਆਂ, ਤੁਸੀਂ ਵੀ ਇਹ ਜੁਗਾੜ ਘਰੇ ਤਿਆਰ ਕਰ ਸਕਦੇ ਹੋ। ਤੇ ਆਹ ਦੂਜੇ ਪਾਸੇ ਵੀਡੀਓ ਨੂੰ ਦੇਖਿਓ, ਦੇਖੋ ਬਾਈ ਨੇ ਨਾ ਘੱਟ ਖਰਚੇ ਦੇ ਵਿੱਚ ਕਿੱਦਾਂ ਜੁਗਾੜ ਲਾਇਆ, ਸਿਰਾ ਕਰਾਤਾ। ਟੀਵੀ ਆ ਇੱਕ ਪੂਰਾ, ਟੀਵੀ ਨੂੰ ਹੀ ਜੁਗਾੜ ਲਾਈ ਬੈਠਾ ਵਾ ਬਾਈ। ਦੇਖੋ ਵਿੱਚ ਫੈਨ ਪੱਖਾ ਲਾ ਕੇ ਤੇ ਆਸੇ-ਪਾਸੇ ਜਾਲੀਆਂ ਜਿਹੀਆਂ ਲਾ ਕੇ ਤੇ ਬਾਈ ਨੇ ਆਹ ਦੇਖੋ ਜੀ ਸਿਰਾ ਕਰਾਤਾ ਨਾ, ਜਮਾਂ ਐਂਡ ਕਰਾਇਆ ਪਿਆ ਵਾ ਬਾਈ ਦੀ। ਬਾਕੀ ਜੇ ਟੈਂਕੀ ਦੀ ਗੱਲ ਕਰੀਏ, ਟੈਂਕੀ ਥੱਲੇ ਪਈ ਹੋਈ ਆ, ਕੱਲਾ ਪਾਣੀ ਇਸ ਟੀਵੀ ਵਿੱਚ ਡਿੱਗ ਰਿਹਾ ਵਾ ਤੇ ਨਾਲ ਦੀ ਨਾਲ ਬਾਹਰ ਨਿਕਲ ਰਿਹਾ ਵਾ ਤੇ ਨਾਲ ਦੀ ਨਾਲ ਹੀ ਟੁੱਲੂ ਪੰਪ ਪਾਣੀ ਨੂੰ ਚੱਕੀ ਜਾ ਰਿਹਾ ਵਾ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਨਾ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।